ਲਓ ਜੀ, ਆਹ ਜਿਹੜੀਆਂ ਇਸ ਸਮੇਂ ਤੁਸੀਂ ਵੇਲਾਂ ਦੇ ਜਿਹੜੇ ਉਹ ਦਰਸ਼ਨ ਕਰ ਰਹੇ ਹੋ, ਇਹ ਵੇਲਾਂ ਨੂੰ ਤਕਰੀਬਨ ਸਾਢੇ ਤਿੰਨ ਸੌ ਸਾਲ ਤੋਂ ਵੀ ਜ਼ਿਆਦਾ ਸਮਾਂ ਜਿਹੜਾ ਉਹ ਹੋ ਗਿਆ। ਉਹਨਾਂ ਦਾ ਸਰੀਰ ਜਿਹੜਾ ਉਹ ਹਰਿਆ ਭਰਿਆ ਹੋ ਜਾਊਗਾ ਤੇ ਕੋਈ ਵੀ ਉਹਨਾਂ ਦਾ ਦੁੱਖ ਦਰਦ ਹੋਊਗਾ ਹਨਾ ਜਿਹੜਾ ਉਹ ਦੂਰ ਹੋ ਜਾਊਗਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੁਸ਼ਿਆਰਪੁਰ ਤੋਂ ਦਸ ਕਿਲੋਮੀਟਰ ਬਾਹਰ-ਬਾਹਰ ਖੜੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ Gurdwara Harian Belan Sahib ਪਾਤਸ਼ਾਹੀ ਸੱਤਵੀਂ। ਤੇ ਇਧਰ ਆ ਜਿਹੜਾ ਤੁਸੀਂ ਪਿੱਛੇ ਸੜਕ ਦੇਖ ਰਹੇ ਹੋ, ਇਹ ਸੜਕ ਜਾਂਦੀ ਆ ਗੁਰਦੁਆਰਾ ਸਾਹਿਬ ਨੂੰ ਤੇ ਇੱਥੋਂ ਗੁਰਦੁਆਰਾ ਸਾਹਿਬ ਦੀ ਦੂਰੀ ਦੋ ਕਿਲੋਮੀਟਰ ਹੈ। ਤੇ ਸਾਹਮਣੇ ਜਿਹੜਾ ਇਹ ਆਹ ਰੋਡ ਚੱਲ ਰਿਹਾ, ਇਹ ਗੜ੍ਹਸ਼ੰਕਰ ਵਾਲਾ ਰੋਡ ਆ। ਗੜ੍ਹਸ਼ੰਕਰ ਦੀ ਦੂਰੀ ਇੱਥੋਂ ਛੱਤੀ ਕਿਲੋਮੀਟਰ ਹੈ। ਤੇ ਸਾਹਮਣੇ ਆਹ ਬੋਰਡ ਵੀ ਲੱਗਿਆ ਹੋਇਆ ਜਿਹੜਾ ਗੁਰਦੁਆਰਾ ਹਰੀਆਂ ਵੇਲਾਂ ਪਾਤਸ਼ਾਹੀ ਸੱਤਵੀਂ। ਤੇ ਆਹ ਇੱਧਰ ਜਿਹੜਾ ਉਹ ਰਸਤਾ ਜਾਂਦਾ ਤੇ ਇੱਧਰਲੀ ਸਾਈਡ ਰਹਿ ਗਿਆ ਹੁਸ਼ਿਆਰਪੁਰ ਸ਼ਹਿਰ। ਹੁਸ਼ਿਆਰਪੁਰ ਦੇ ਆਪਾਂ ਬਾਹਰ-ਬਾਹਰ ਖੜੇ ਆਂਗੇ। ਤੇ ਚੱਲਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Gurdwara Harian Velan Sahib ਪਾਤਸ਼ਾਹੀ ਸੱਤਵੀਂ ਤੇ ਇਹ ਸਥਾਨ ਦੇ ਜਿਹੜੇ ਉਹ ਦਰਸ਼ਨ ਕਰਵਾਵਾਂਗੇ। ਤੇ ਆਪਾਂ ਜਿਵੇਂ ਹੋਰ ਬਹੁਤ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹੁੰਦੇ ਆ, ਪਾਤਸ਼ਾਹੀ ਪਹਿਲੀ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਛੇਵੇਂ ਪਾਤਸ਼ਾਹ ਜੀ ਦੇ ਸਥਾਨ ਦੇ, ਅੱਜ ਆਪਾਂ ਤੁਹਾਨੂੰ ਪਾਤਸ਼ਾਹੀ ਸੱਤਵੀਂ ਜੀ ਦੇ ਸਥਾਨ ਦੇ ਦਰਸ਼ਨ ਕਰਵਾਵਾਂਗੇ। ਤੇ ਆਹ ਸਾਹਮਣੇ ਗੇਟ ਜਿਹੜਾ ਉਹ ਬਣਿਆ ਹੋਇਆ ਤੇ ਉੱਪਰ ਲਿਖਿਆ ਹੋਇਆ ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਪਾਤਸ਼ਾਹੀ ਸੱਤਵੀਂ ਗੁਰਦੁਆਰਾ ਹਰੀਆਂ ਵੇਲਾਂ। ਤੇ ਇੱਥੋਂ Gurdwara Harian Velan Sahib ਦੀ ਜਿਹੜੀ ਦੂਰੀ ਆ ਉਹ ਦੋ ਕਿਲੋਮੀਟਰ ਹੈ। ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ ਆਪਾਂ। ਤੇ ਕੱਲ ਰਾਤ ਦਾ ਹੀ ਇਸ ਏਰੀਆ ਦੇ ਵਿੱਚ ਮੀਂਹ ਪੈ ਰਿਹਾ। ਕੱਲ ਅਸੀਂ ਰਾਤ ਹੁਸ਼ਿਆਰਪੁਰ ਆ ਗਏ ਸੀਗੇ, ਪਿਛਲੇ ਬਲੌਗ ਦੇ ਵਿੱਚ ਜਿਵੇਂ ਆਪਾਂ ਦਿਖਾਇਆ ਸੀਗਾ। ਤੇ ਇਹ ਸਾਰਾ ਰੋਡ ਜਿਹੜਾ ਜਾਂਦਾ ਗੁਰਦੁਆਰਾ ਸਾਹਿਬ ਨੂੰ ਜਾਂਦਾ, ਬਾਕੀ ਆਲੇ ਦੁਆਲੇ ਸਾਰੇ ਆਹ ਖੇਤ ਨੇ ਹਨਾ। ਇਹ ਪਿੰਡ ਦੇ ਵਿੱਚ ਜਿਹੜੇ ਉਹ ਗੁਰਦੁਆਰਾ ਸਾਹਿਬ ਨੇ। ਤੇ ਹਲੇ ਵੀ ਹਲਕੀਆਂ ਹਲਕੀਆਂ ਕਣੀਆਂ ਪੈ ਰਹੀਆਂ ਨੇ। ਸਾਡੇ ਪਹਿਲਾਂ ਰੇਨਕੋਟ ਪਾਏ ਹੋਏ ਸੀ, ਪਿੱਛੇ ਮੀਂਹ ਬਹੁਤ ਜ਼ਿਆਦਾ ਸੀ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ, ਉਰੇ ਆ ਕੇ ਥੋੜਾ ਜਿਹਾ ਮੀਂਹ ਘਟ ਗਿਆ। ਹੁਣ ਰੇਨਕੋਟ ਅਸੀਂ ਉਤਾਰੇ ਨੇ, ਹਲਕੀਆਂ ਹਲਕੀਆਂ ਜਿਹੀਆਂ ਕਣੀਆਂ ਨੇ। ਤੇ ਪੰਜਾਬ ਦੇ ਸਾਰੇ ਇਲਾਕਿਆਂ ਦੇ ਵਿੱਚ ਹੀ ਮੀਂਹ ਪੈ ਰਿਹਾ, ਕਿਉਂਕਿ ਸਾਉਣ ਦਾ ਮਹੀਨਾ, ਮੌਨਸੂਨ ਆਈ ਹੋਈ ਆ, ਉਸ ਕਰਕੇ ਸਾਰੇ ਏਰੀਆ ਦੇ ਵਿੱਚ ਮੀਂਹ ਆ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਹਰੀਆਂ ਵੇਲਾਂ ਸਾਹਿਬ ਪਾਤਸ਼ਾਹੀ ਸੱਤਵੀਂ। ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਤੇ ਆਹ ਸਾਈਡ ਜਿਹੜਾ ਉਹ ਵੱਡਾ ਰੋਡ ਚੱਲਦਾ ਸੀਗਾ ਜਿੱਥੋਂ ਆਪਾਂ ਤੁਹਾਨੂੰ ਦਿਖਾਇਆ ਸੀ ਗੜ੍ਹਸ਼ੰਕਰ ਵਾਲਾ, ਉੱਥੋਂ ਦੋ ਕਿਲੋਮੀਟਰ ਪਿੱਛੇ ਨੂੰ ਆ ਕੇ ਜਿਹੜੇ ਗੁਰਦੁਆਰਾ ਸਾਹਿਬ ਨੇ। ਤੇ ਚੱਲਦੇ ਹਾਂ Gurdwara Harian Velan Sahib ਦੇ ਆਪਾਂ ਜਿਹੜੇ ਉਹ ਦਰਸ਼ਨ ਕਰਦੇ ਹਾਂ। ਤੇ ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ ਦੇ ਵਿੱਚ ਵੀ ਕਿਹਾ ਸੀ ਵੀ ਆਪਾਂ ਅੱਗੇ ਦਰਸ਼ਨ ਕਰਦੇ ਹੁੰਦੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਥਾਨ ਦੇ ਹਨਾ, ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਦੇ ਤੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਥਾਨ ਦੇ। ਤੇ ਬਹੁਤ ਘੱਟ ਆਪਾਂ ਜਿਹੜੇ ਉਹ ਦਰਸ਼ਨ ਕੀਤੇ ਨੇ ਸੱਤਵੇਂ ਪਾਤਸ਼ਾਹ ਦੇ ਸੱਤਵੇਂ ਪਾਤਸ਼ਾਹ ਜੀ ਦੇ ਸਥਾਨ ਦੇ ਹਨਾ। ਚੱਲਦੇ ਹਾਂ ਅੱਜ ਸੱਤਵੇਂ ਪਾਤਸ਼ਾਹ ਜੀ ਦੇ ਸਥਾਨ ਦੇ ਦਰਸ਼ਨ ਕਰਦੇ ਹਾਂ। ਤੇ ਬਹੁਤ ਮਹੱਤਵਪੂਰਨ ਇੱਥੇ ਦਾ ਜਿਹੜਾ ਉਹ ਇਤਿਹਾਸ ਆ। ਤੇ ਆਹ ਗੁਰਦੁਆਰਾ ਸਾਹਿਬ ਦੀ ਜਿਹੜੀ ਉਹ ਪਾਰਕਿੰਗ ਹੈ ਮੋਟਰਸਾਈਕਲ ਗੱਡੀਆਂ ਵਾਸਤੇ ਹਨਾ। ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਇੱਥੇ ਇਤਿਹਾਸ ਵਾਲਾ ਜਿਹੜਾ ਬੋਰਡ ਵੀ ਉਹ ਲੱਗੇ ਅੱਗੇ ਲੱਗਿਆ ਹੋਇਆ ਹਨਾ। ਤੇ ਸਾਰਾ ਇਤਿਹਾਸ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਜਿਹੜਾ ਉਹ ਦੱਸਾਂਗੇ ਵੀ ਕਿਸ ਤਰ੍ਹਾਂ ਜਿਹੜਾ ਇਸ ਸਥਾਨ ਦਾ ਉਹ ਨਾਮ ਹਰੀਆਂ ਵੇਲਾ ਜਿਹੜਾ ਉਹ ਪਿਆ, Gurdwara Harian Velan Sahib ਇਸ ਸਥਾਨ ਨੂੰ ਕਿਉਂ ਕਿਹਾ ਜਾਂਦਾ ਹਨਾ। ਇਸ ਬੋਰਡ ਦੇ ਉੱਪਰ ਗੁਰਦੁਆਰਾ ਸਾਹਿਬ ਦਾ ਸਾਰਾ ਜਿਹੜਾ ਇਤਿਹਾਸ ਉਹ ਲਿਖਿਆ ਹੋਇਆ ਹਨਾ, ਪਵਿੱਤਰ ਇਤਿਹਾਸ ਗੁਰਦੁਆਰਾ ਹਰੀਆਂ ਵੇਲਾਂ ਪਾਤਸ਼ਾਹੀ ਸੱਤਵੀਂ।
ਗੁਰਦੁਆਰਾ ਸਾਹਿਬ ਹਰੀਆਂ ਵੇਲਾਂ ਉਹ ਪਵਿੱਤਰ ਅਸਥਾਨ ਹੈ ਜਿੱਥੇ ਸਤਿਗੁਰੂ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ ਪੰਜਾਬ ਦੇ ਪ੍ਰਸਿੱਧ ਇਤਿਹਾਸਕ ਸਥਾਨ ਸ੍ਰੀ ਕੀਰਤਪੁਰ ਸਾਹਿਬ ਤੋਂ ਚੱਲ ਕੇ ਆਪਣੇ ਮਹਿਲਾਂ ਅਤੇ ਬਾਈ ਸੌ ਘੋੜਸਵਾਰ ਸੈਨਾ ਸਮੇਤ ਸੋਲਾਂ ਸੌ ਇਕਵੰਜਾ ਈਸਵੀ ਸੰਮਤ ਸਤਾਰਾਂ ਸੌ ਅੱਠ ਬਿਕਰਮੀ ਨੂੰ ਆਪਣੇ ਪਵਿੱਤਰ ਚਰਨ ਕਮਲਾਂ ਦੀ ਛੋਹ ਦੁਆਰਾ ਇਸ ਪਾਵਨ ਅਸਥਾਨ ਨੂੰ ਰਮਣੀਕ ਬਣਾਇਆ। ਸਤਿਗੁਰੂ ਜੀ ਇਸ ਜਗ੍ਹਾ ਤੇ ਤਿੰਨ ਦਿਨ ਰਹੇ। ਆਪ ਜੀ ਨੇ ਬਾਬਾ ਪਰਜਾਪਤ ਜੀ ਦੇ ਪ੍ਰੇਮ ਨੂੰ ਦੇਖ ਕੇ ਉਹਨਾਂ ਦੇ ਘਰ ਨੂੰ ਭਾਗ ਲਾਏ, ਜਿਸ ਸਥਾਨ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇੱਥੇ ਬਾਬਾ ਜੀ ਦਾ ਜਿਹੜਾ ਉਹ ਘਰ ਹੁੰਦਾ ਸੀ। ਗੁਰੂ ਮਹਾਰਾਜ ਜੀ ਦੇ ਆਉਣ ਨੂੰ ਸੁਣ ਕੇ ਸਾਰੀਆਂ ਸੰਗਤਾਂ ਇੱਥੇ ਜਿਹੜੀਆਂ ਉਹ ਇਕੱਠੀਆਂ ਹੋਈਆਂ। ਬਾਬਾ ਪਰਜਾਪਤ ਜੀ ਨੇ ਸਤਿਗੁਰੂ ਜੀ ਦੇ ਘੋੜੇ ਨੂੰ ਜੜ੍ਹਾਂ ਤੋਂ ਪੁੱਟ ਕੇ ਵੇਲਾਂ ਪਾਈਆਂ। ਵੇਲਾਂ ਛਕ ਕੇ ਘੋੜਾ ਬਹੁਤ ਖੁਸ਼ ਹੋਇਆ। ਗੁਰੂ ਮਹਾਰਾਜ ਜੀ ਨੇ ਘੋੜੇ ਵੱਲ ਤੱਕਿਆ ਤਾਂ ਘੋੜਾ ਹਸਮੁਖ ਦਿਸ ਰਿਹਾ ਸੀ। ਸਤਿਗੁਰੂ ਜੀ ਨੇ ਕਿਹਾ ਕਿ ਬਾਬਾ ਜੀ, ਤੁਸੀਂ ਘੋੜੇ ਨੂੰ ਕੀ ਖਵਾਇਆ ਹੈ, ਇਹ ਬੜਾ ਖੁਸ਼ ਹੋ ਰਿਹਾ ਹੈ। ਬਾਬਾ ਜੀ ਨੇ ਕਿਹਾ ਕਿ ਗੁਰੂ ਮਹਾਰਾਜ ਜੀ, ਮੈਂ ਗਰੀਬ ਹਾਂ, ਮੈਂ ਘੋੜੇ ਨੂੰ ਕੀ ਪਾਉਣਾ, ਇਹ ਗੁਰੂ ਮਹਾਰਾਜ ਜੀ ਜੋ ਵਿਹੜੇ ਵਿੱਚ ਵੇਲਾਂ ਹਨ, ਇਹਨਾਂ ਦੀ ਹੀ ਜੜ੍ਹਾਂ ਹੀ ਪੱਟ ਕੇ ਮੈਂ ਪਾਈਆਂ ਨੇ। ਸਤਿਗੁਰੂ ਜੀ ਨੇ ਕਿਹਾ ਕਿ ਆਪ ਜੀ ਨੇ ਸਾਡੇ ਘੋੜੇ ਦੀ ਬਹੁਤ ਸੇਵਾ ਕੀਤੀ, ਇਹ ਵੇਲਾਂ ਸਦਾ ਹੀ ਹਰੀਆਂ ਰਹਿਣਗੀਆਂ ਅਤੇ ਹਰੀਆਂ ਭਰੀਆਂ ਰਹਿਣਗੀਆਂ। ਇਹ ਵੇਲਾਂ ਅੱਜ ਤੱਕ ਹਰੀਆਂ ਭਰੀਆਂ ਦਿਸ ਰਹੀਆਂ ਹਨ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਦਾ ਨਾਮ ਇਸ ਕਰਕੇ ਜਿਹੜਾ ਉਹ ਹਰੀਆਂ ਵੇਲਾਂ ਸਾਹਿਬ ਉਹ ਪੈ ਗਿਆ। ਤੇ ਉਹ ਜਿਹੜੀਆਂ ਵੇਲਾਂ ਨੇ ਅੱਜ ਵੀ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਹੈਗੀਆਂ ਨੇ ਤੇ ਬਿਲਕੁਲ ਹਰੀਆਂ ਭਰੀਆਂ ਨੇ। ਉਹ ਵੇਲਾਂ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਹਾਂ, ਹਨਾ। ਤੇ ਜਿਹੜੀਆਂ ਹੁਣ ਗੁਰੂ ਸਾਹਿਬ ਜੀ ਦੇ ਸਮੇਂ ਦੀਆਂ ਵੇਲਾਂ ਨੇ, ਸਾਢੇ ਤਿੰਨ ਸੌ ਸਾਲ ਤੋਂ ਵੀ ਜ਼ਿਆਦਾ ਇਹ ਵੇਲਾਂ ਨੂੰ ਜਿਹੜਾ ਸਮਾਂ ਹੋ ਗਿਆ। ਤੇ ਇੱਥੇ ਲਿਖਿਆ ਹੋਇਆ ਵੀ ਜਿਸ ਖੰਜੂਰ ਦੇ ਦਰਖਤ ਨਾਲ ਗੁਰੂ ਮਹਾਰਾਜ ਜੀ ਨੇ ਘੋੜਾ ਬੰਨ੍ਹਿਆ ਸੀ, ਉਹ ਖੰਜੂਰ ਦਾ ਦਰਖਤ ਨਿਸ਼ਾਨ ਸਾਹਿਬ ਦੇ ਬਿਲਕੁਲ ਨਜ਼ਦੀਕ ਸੁਸ਼ੋਭਿਤ ਹੈ। ਜਦੋਂ ਗੁਰੂ ਮਹਾਰਾਜ ਜੀ ਇੱਥੇ ਆਏ ਸਨ, ਆਲੇ ਦੁਆਲੇ ਕਿਤੇ ਜਲ ਨਹੀਂ ਸੀ। ਜਲ ਦੀ ਘਾਟ ਨੂੰ ਵੇਖ ਕੇ ਗੁਰਦੁਆਰਾ ਸਾਹਿਬ ਤੋਂ ਇੱਕ ਫਰਲਾਂਗ ਚੜ੍ਹਦੀ ਦਿਸ਼ਾ ਵੱਲ ਆਪਣੇ ਕਰ ਕਮਲਾਂ ਨਾਲ ਤੀਰ ਮਾਰ ਕੇ ਜਲ ਦਾ ਸੋਮਾ ਪ੍ਰਗਟ ਕੀਤਾ। ਸਭ ਸੰਗਤਾਂ ਅਤੇ ਘੋੜਿਆਂ ਨੇ ਜਲ ਛਕਿਆ। ਸਤਿਗੁਰੂ ਜੀ ਨੇ ਮਿਹਰ ਦੀ ਨਜ਼ਰ ਕਰਕੇ ਵਰ ਦਿੱਤਾ ਕਿ ਜੋ ਵੀ ਪ੍ਰੇਮੀ ਸ਼ਰਧਾ ਕਰਕੇ ਇਸ ਪਵਿੱਤਰ ਸੋਮੇ ਵਿੱਚ ਇਸ਼ਨਾਨ ਕਰੇਗਾ, ਉਸ ਦੀਆਂ ਸਭ ਮਨੋਕਾਮਨਾ ਪੂਰਨ ਹੋਣਗੀਆਂ ਅਤੇ ਉਸ ਦਾ ਸਰੀਰ ਸੁੱਕੇ ਤੋਂ ਹਰਾ ਹੋ ਕੇ ਮੋਤੀਆਂ ਵਾਂਗੂ ਚਮਕ ਉੱਠੇਗਾ ਅਤੇ ਉਸ ਦੀਆਂ ਸੁੱਕੀਆਂ ਵੇਲਾਂ ਹਰੀਆਂ ਹੋਣਗੀਆਂ। ਤੇ ਇਹ ਸਥਾਨ ਤੇ ਫਿਰ ਹੁਣ ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਨੇ ਜਿਹੜਾ ਉਹ ਇਸ਼ਨਾਨ ਕਰਦੀਆਂ ਨੇ। ਤੇ ਇਸ ਸਥਾਨ ਤੇ ਹੀ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਸੌ ਸਿੰਘਾਂ ਦੇ ਜਥੇ ਸਮੇਤ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਹਿਲਪੁਰ ਸ਼ਹੀਦਾਂ, ਲੱਦੇਵਾਲ ਤੇ ਝੁਖੰਡੀ ਸਾਹਿਬ ਬਜੌਰ ਤੋਂ ਹੁੰਦੇ ਹੋਏ ਸਤਾਰਾਂ ਸੌ ਸੱਠ ਬਿਕਰਮੀ ਨੂੰ ਪਰਸਰਾਮ ਬ੍ਰਾਹਮਣ ਦੀ ਇਸਤਰੀ ਜਾਬਰ ਖਾਂ ਪਠਾਨ ਤੋਂ ਛੁਡਾਉਣ ਲਈ ਪਹੁੰਚੇ। ਦੱਖਣ ਦੀ ਦਿਸ਼ਾ ਗੁਰਦੁਆਰਾ ਸਾਹਿਬ ਪਾਸ ਜੋ ਨਿਸ਼ਾਨ ਸਾਹਿਬ ਲੱਗਾ ਹੈ, ਇੱਥੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਆ ਕੇ ਬੈਠੇ ਸਨ ਤੇ ਜਾਬਰ ਖਾਨ ਨਾਲ ਭਾਰੀ ਲੜਾਈ ਹੋਈ। ਬਹੁਤ ਸਾਰੇ ਸਿੰਘ ਵੀ ਸ਼ਹੀਦ ਹੋਏ, ਜਿਨ੍ਹਾਂ ਦਾ ਅੰਤਮ ਸੰਸਕਾਰ ਵੀ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੀ ਕੀਤਾ ਗਿਆ। ਜਾਬਰ ਖਾਨ ਨੂੰ ਪਕੜ ਕੇ ਸ਼੍ਰੀ ਅਨੰਦਪੁਰ ਸਾਹਿਬ ਕਲਗੀਧਰ ਜੀ ਦੇ ਦਰਬਾਰ ਵਿੱਚ ਪੇਸ਼ ਕੀਤਾ ਅਤੇ ਧਰਤੀ ਵਿੱਚ ਗੜਵਾ ਕੇ ਤੀਰਾਂ ਨਾਲ ਮਰਵਾ ਦਿੱਤਾ ਗਿਆ। ਇਸ ਸਥਾਨ ਤੇ ਪਹੁੰਚ ਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਮਹਾਨ ਪਰ ਉਪਕਾਰ ਕੀਤਾ ਅਤੇ ਇਹ ਸਾਰਾ ਇਤਿਹਾਸ ਆ ਜੀ ਗੁਰਦੁਆਰਾ ਸਾਹਿਬ ਦਾ। ਪਹਿਲਾਂ ਸੱਤਵੇਂ ਪਾਤਸ਼ਾਹ ਜੀ ਇਸ ਸਥਾਨ ਤੇ ਆਏ ਸੀਗੇ, ਫਿਰ ਉਸ ਤੋਂ ਬਾਅਦ ਚੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਵੀ ਇਸ ਸਥਾਨ ਤੇ ਆਏ ਸੀ। ਚੱਲਦੇ ਹਾਂ ਜੀ, ਆਪਾਂ ਤੁਹਾਨੂੰ ਉਹ ਹਰੀਆਂ ਵੇਲਾਂ ਦੇ ਦਰਸ਼ਨ ਕਰਵਾਉਂਦੇ ਹਾਂ ਜਿਹੜੀਆਂ ਗੁਰੂ ਸਾਹਿਬ ਜੀ ਦੇ ਸਮੇਂ ਦੀਆਂ ਨੇ। ਸੱਤਵੇਂ ਪਾਤਸ਼ਾਹ ਜਦੋਂ ਇਸ ਸਥਾਨ ਤੇ ਆਏ ਸੀਗੇ, ਉਹ ਸਮੇਂ ਦੀਆਂ ਹੀ ਇਹ ਜਿਹੜੀਆਂ ਉਹ ਵੇਲਾਂ ਨੇ।
ਲਓ ਜੀ, ਆਹ ਜਿਹੜੀਆਂ ਇਸ ਸਮੇਂ ਤੁਸੀਂ ਵੇਲਾਂ ਦੇ ਜਿਹੜੇ ਉਹ ਦਰਸ਼ਨ ਕਰ ਰਹੇ ਹੋ, ਇਹ ਵੇਲਾਂ ਨੂੰ ਤਕਰੀਬਨ ਸਾਢੇ ਤਿੰਨ ਸੌ ਸਾਲ ਤੋਂ ਵੀ ਜ਼ਿਆਦਾ ਸਮਾਂ ਜਿਹੜਾ ਉਹ ਹੋ ਗਿਆ। ਤੇ ਜਿਸ ਸਮੇਂ ਗੁਰੂ ਸਾਹਿਬ ਇੱਥੇ ਆਏ ਸੀਗੇ, ਗੁਰੂ ਸਾਹਿਬ ਨੇ ਜਿਹੜਾ ਉਹ ਵਰ ਦਿੱਤਾ ਸੀਗਾ ਕਿ ਇਹ ਵੇਲਾਂ ਸਦਾ ਜਿਹੜੀਆਂ ਹਰੀਆਂ ਭਰੀਆਂ ਰਹਿਣਗੀਆਂ, ਤੇ ਉਸ ਦਿਨ ਤੋਂ ਲੈ ਕੇ ਹੁਣ ਤੱਕ ਇਹ ਵੇਲਾਂ ਜਿਹੜੀਆਂ ਉਹ ਹਰੀਆਂ ਭਰੀਆਂ ਨੇ। ਤੁਸੀਂ ਦੇਖ ਸਕਦੇ ਹੋ ਹਨਾ, ਉੱਪਰ ਤੱਕ ਇਹ ਵੇਲਾਂ ਜਿਹੜੀਆਂ ਹੋ ਗਈਆਂ ਹੋਈਆਂ ਨੇ। ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਾਂ। ਆਹ ਸਾਰੀਆਂ ਵੇਲਾਂ ਤੁਸੀਂ ਦੇਖੋ ਵੀ ਬਿਲਕੁਲ ਹਰੀਆਂ ਭਰੀਆਂ ਜਿਹੜੀਆਂ ਉਹ ਪਈਆਂ ਨੇ। ਸਾਢੇ ਤਿੰਨ ਸੌ ਸਾਲ ਤੋਂ ਵੀ ਜ਼ਿਆਦਾ ਜਿਹੜਾ ਸਮਾਂ ਹੋ ਗਿਆ ਹਨਾ ਇਹ ਵੇਲਾਂ ਨੂੰ, ਤੇ ਅੱਜ ਤੱਕ ਵੀ ਇਹ ਵੇਲਾਂ ਜਿਹੜੀਆਂ ਉਹ ਸੁੱਕੀਆਂ ਨਹੀਂ, ਬਿਲਕੁਲ ਹਰੀਆਂ ਨੇ। ਤੇ ਥੱਲੋਂ ਆਪਾਂ ਜੜ੍ਹਾਂ ਵੀ ਜਿਹੜੀਆਂ ਇਹਦੀਆਂ ਤੁਹਾਨੂੰ ਦਿਖਾ ਦਿੰਦੇ ਹਾਂ ਹਨਾ ਵੇਲਾਂ ਦੀਆਂ, ਤੇ ਇੱਥੋਂ ਜਿਹੜੀਆਂ ਇਹ ਵੇਲਾਂ ਫੁੱਟੀਆਂ ਹੋਈਆਂ ਨੇ ਤੇ ਬਿਲਕੁਲ ਹਰੀਆਂ ਭਰੀਆਂ ਵੇਲਾਂ ਜਿਹੜੀਆਂ ਪਈਆਂ ਨੇ ਗੁਰੂ ਸਾਹਿਬ ਜੀ ਦੇ ਸਮੇਂ ਦੀਆਂ। ਤੇ ਚੱਲਦੇ ਹਾਂ ਹੁਣ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ, ਵੇਲਾਂ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਤੇ। ਇਸ ਸਮੇਂ ਜਿਸ ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਤੇ ਇਸ ਸਥਾਨ ਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਜਦੋਂ ਇਸ ਸਥਾਨ ਤੇ ਆਏ ਸੀ ਤਾਂ ਉਹ ਇੱਥੇ ਆ ਕੇ ਜਿਹੜੇ ਉਹ ਬਿਰਾਜੇ ਸੀਗੇ। ਤੇ ਇੱਥੇ ਜਿਹੜਾ ਲਿਖ ਕੇ ਲਿਖਿਆ ਵੀ ਹੋਇਆ ਸਾਰਾ ਇਤਿਹਾਸ ਹੈ ਨਾ, ਮੰਜੀ ਸਾਹਿਬ ਇਸ ਸਥਾਨ ਤੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਸਾਹਿਬ ਸ੍ਰੀ ਬਾਬਾ ਅਜੀਤ ਸਿੰਘ ਜੀ ਬਿਰਾਜੇ ਸਨ। ਤੇ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਇਹ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ। ਤੇ ਆਹ ਆਹ ਸਾਈਡ ਜਿਹੜੇ ਉਹ ਦਰਬਾਰ ਸਾਹਿਬ ਨੇ, ਤੇ ਦਰਬਾਰ ਸਾਹਿਬ ਤੋਂ ਜਦੋਂ ਆਪਾਂ ਬਾਹਰ ਆਉਂਦੇ ਹਾਂ ਤੇ ਉੱਥੇ ਜਿਹੜੇ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ। ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਦਰਬਾਰ ਸਾਹਿਬ ਦੇ ਨਾਲ ਇੱਕ ਸਥਾਨ ਬਣਿਆ ਹੋਇਆ, ਤੇ ਇਸ ਸਥਾਨ ਦੇ ਵੀ ਆਪਾਂ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾ ਦਿੰਦੇ ਹਾਂ। ਤੇ ਇਸ ਸਥਾਨ ਦਾ ਸਾਰਾ ਆਪਾਂ ਇਤਿਹਾਸ ਤੁਹਾਨੂੰ ਜਿਹੜਾ ਉਹ ਦੱਸ ਦਿੰਦੇ ਹਾਂ। ਤੇ ਇੱਧਰ ਸਾਹਮਣੇ ਜਿਹੜਾ ਇਤਿਹਾਸ ਵਾਲਾ ਬੋਰਡ ਲੱਗਿਆ ਹੋਇਆ ਤੇ ਇੱਥੇ ਇਤਿਹਾਸ ਜਿਹੜਾ ਸਾਰਾ ਉਹ ਲਿਖਿਆ ਹੋਇਆ। ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਜਥੇਬੰਦੀ ਨਿਹੰਗ ਸਿੰਘਾਂ ਵੱਲੋਂ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਜੀ ਨੂੰ ਪਤਿਤ ਮਹੰਤਾਂ ਪਾਸੋਂ ਆਜ਼ਾਦ ਕਰਵਾਉਣ ਲਈ ਚੱਲ ਰਹੀ ਲੜੀ ਇੱਕ ਸੌ ਇੱਕ ਸ਼੍ਰੀ ਅਖੰਡ ਪਾਠਾਂ ਨੂੰ ਅਖੰਡ ਰੱਖਣ ਲਈ ਹੇਠ ਲਿਖੇ ਗਿਆਰਾਂ ਨਿਹੰਗ ਸਿੰਘਾਂ ਨੇ ਬਾਈ ਮਈ ਸੰਨ ਸੋਲਾਂ ਸੌ ਚੌਂਹਠ ਦਿਨ ਮੰਗਲਵਾਰ ਨੂੰ ਸ਼ਹੀਦੀਆਂ ਪ੍ਰਾਪਤ ਕਰਕੇ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਨੂੰ ਪਤਿਤ ਮਹੰਤਾਂ ਪਾਸੋਂ ਆਜ਼ਾਦ ਕਰਵਾ ਕੇ ਪਵਿੱਤਰਤਾ ਜਿਹੜੀ ਉਹ ਕਾਇਮ ਕੀਤੀ। ਤੇ ਉਹ ਸਾਰੇ ਸਿੰਘਾਂ ਦੇ ਇੱਥੇ ਜਿਹੜੇ ਉਹ ਨਾਮ ਲਿਖੇ ਹੋਏ ਨੇ, ਜਿਹੜੇ ਜਿਹੜੇ ਸਿੰਘਾਂ ਨੇ ਗਿਆਰਾਂ ਸਿੰਘਾਂ ਨੇ ਜਿਹੜੇ ਗੁਰਦੁਆਰਾ ਪਾਉਂਟਾ ਸਾਹਿਬ ਸੀ ਉਹ ਮਹੰਤਾਂ ਪਾਸੋਂ ਜਿਹੜੇ ਆਜ਼ਾਦ ਕਰਵਾਏ ਸੀ। ਸਿੰਘਾਂ ਦੇ ਨਾਮ ਤੇ ਨਾਲ ਪਿੰਡ ਵੀ ਜਿਹੜੇ ਉਹ ਲਿਖੇ ਹੋਏ ਨੇ। ਗਿਆਰਾਂ ਸਿੰਘ ਸੀਗੇ ਜੀ ਜਿਹੜੇ ਇਹ। ਤੇ ਥੱਲੇ ਉਹ ਸਿੰਘਾਂ ਦੇ ਨਾਮ ਨੇ ਜਿਹੜੇ ਸਿੰਘ ਗੰਭੀਰ ਉਹ ਜ਼ਖਮੀ ਹੋ ਗਏ ਸੀਗੇ ਹਨਾ, ਤੇ ਉਹਨਾਂ ਦੇ ਵੀ ਨਾਮ ਜਿਹੜੇ ਉਹ ਇੱਥੇ ਲਿਖੇ ਹੋਏ ਨੇ। ਤੇ ਇੱਥੇ ਇਹ ਅਸਥਾਨ ਜਿਹੜੇ ਉਹ ਬਣੇ ਹੋਏ ਨੇ ਦਰਬਾਰ ਸਾਹਿਬ ਦੇ ਬਿਲਕੁਲ ਨਾਲ, ਤੇ ਉਹ ਸਿੰਘਾਂ ਦੀ ਯਾਦਗਾਰ ਜਿਹੜੀ ਇੱਥੇ ਉਹ ਬਣਾਈ ਹੋਈ ਆ।
ਤੇ ਆ ਸਾਰੇ ਸਿੰਘਾਂ ਦੇ ਨਾਮ ਇੱਥੇ ਜਿਹੜੇ ਉਹ ਲਿਖੇ ਹੋਏ ਨੇ ਇਸ ਯਾਦਗਾਰ ਦੇ ਉੱਪਰ ਹਨਾ। ਸ਼ਹੀਦੀ ਗੁਲਦਸਤਾ ਇਹਦੇ ਉੱਪਰ ਜਿਹੜਾ ਉਹ ਲਿਖਿਆ ਹੋਇਆ। ਤੇ ਚੱਲਦੇ ਹਾਂ ਜੀ ਹੁਣ ਆਪਾਂ ਆਹ ਸਥਾਨ ਦੇ ਜਿਹੜੇ ਉਹ ਦਰਸ਼ਨ ਕਰਦੇ ਹਾਂ ਤੇ ਇਸ ਸਥਾਨ ਦਾ ਵੀ ਆਪਾਂ ਇਤਿਹਾਸ ਤੁਹਾਨੂੰ ਜਿਹੜਾ ਉਹ ਦੱਸਦੇ ਹਾਂ। ਇੱਥੇ ਇਸ ਸਥਾਨ ਦਾ ਜਿਹੜਾ ਉਹ ਇਤਿਹਾਸ ਲਿਖਿਆ ਹੋਇਆ, ਉੱਪਰ ਸਾਹਮਣੇ ਜਿਹੜਾ ਉਹ ਬੋਰਡ ਹੈ, ਇਹ ਆਪਾਂ ਜ਼ੂਮ ਕਰ ਦਿੰਦੇ ਹਾਂ। ਜਿਸ ਸਮੇਂ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਨੇ ਬਾਬਾ ਪ੍ਰੇਮ ਦਾਸ ਬਲੱਗਣ ਜੀ ਨੂੰ ਦਰਸ਼ਨ ਦਿੱਤੇ, ਉਹਨਾਂ ਦੇ ਗ੍ਰਹਿ ਨੂੰ ਚਰਨ ਪਾ ਕੇ ਪਵਿੱਤਰ ਕੀਤਾ, ਵੇਲਾਂ ਹਰੀਆਂ ਕੀਤੀਆਂ ਤੇ ਤਿੰਨ ਦਿਨ ਜਿੱਥੇ ਨਿਵਾਸ ਕੀਤਾ, ਜਿਸ ਜਗ੍ਹਾ ਦਰਬਾਰ ਦੇ ਅੰਦਰ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ, ਇਹ ਬਾਬਾ ਪ੍ਰੇਮ ਦਾਸ ਜੀ ਦਾ ਘਰ ਸੀ ਅਤੇ ਇਹ ਜੋ ਸਥਾਨ ਹੈ ਜਿੱਥੇ ਸਤਿਗੁਰੂ ਜੀ ਆਪਣੇ ਤੰਬੂ ਦੇ ਅੰਦਰ ਵਿਸ਼ਰਾਮ ਕਰਿਆ ਕਰਦੇ ਸਨ। ਸਤਿਗੁਰੂ ਜੀ ਨੇ ਆਪਣੀ ਬੇਟੀ ਜਸਪਾਲ ਕੌਰ ਜੀ ਨੂੰ ਹੁਕਮ ਕਰਕੇ ਇਸ ਸਥਾਨ ਦੀ ਜਿਹੜੀ ਉਹ ਸੇਵਾ ਕਰਵਾਈ ਸੀ। ਤੇ ਇਹ ਸਥਾਨ ਦੇ ਆਪਾਂ ਦਰਸ਼ਨ ਕਰਦੇ ਹਾਂ, ਇਤਿਹਾਸ ਆਪਾਂ ਤੁਹਾਨੂੰ ਜਿਹੜਾ ਉਹ ਦੱਸਤਾ। ਤੇ ਗੁਰੂ ਸਾਹਿਬ ਵਿਸ਼ਰਾਮ ਕਰਦੇ ਹੁੰਦੇ ਸੀਗੇ ਜਿੱਥੇ ਤੰਬੂ ਲਗਾ ਕੇ ਹਨਾ, ਤੇ ਇਹ ਉਹ ਸਥਾਨ ਹੈ ਜੀ। ਤੇ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਹੀ ਇਹ ਸਥਾਨ ਜਿਹੜਾ ਉਹ ਬਣਿਆ ਹੋਇਆ। ਕਰੋ ਦਰਸ਼ਨ ਇਸ ਸਥਾਨ ਦੇ। ਗੁਰੂ ਸਾਹਿਬ ਨਾਲ ਸੰਬੰਧਿਤ ਇੱਥੇ ਦੋ ਤਿੰਨ ਜਿਹੜੇ ਉਹ ਸਥਾਨ ਨੇ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਹੀ, ਤੇ ਇਹ ਸਾਰਾ ਸਥਾਨ ਜਿਹੜਾ ਉਹ ਇੱਥੇ ਬਣਿਆ ਹੋਇਆ। ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਸਾਰੇ ਸਥਾਨਾਂ ਦੇ ਤੁਹਾਨੂੰ ਦਰਸ਼ਨ ਕਰਵਾਤੇ। ਤੇ ਇੱਧਰ ਵਾਲੀ ਸਾਈਡ ਹੈਗੇ ਨੇ ਲੰਗਰ ਹਾਲ ਹਨਾ, ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਦੇ ਪ੍ਰਬੰਧ ਨੇ, ਰਿਹਾਇਸ਼ ਦੇ ਪ੍ਰਬੰਧ ਨੇ ਤੇ ਬਹੁਤ ਸਾਰੀਆਂ ਸੰਗਤਾਂ ਇੱਥੇ ਹਰ ਰੋਜ਼ ਆਉਂਦੀਆਂ ਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਤੇ ਇਹ ਲੰਗਰ ਹਾਲ ਆ, ਸੰਗਤਾਂ ਪੰਗਤ ਦੇ ਵਿੱਚ ਬੈਠ ਕੇ ਇੱਥੇ ਲੰਗਰ ਜਿਹੜਾ ਉਹ ਛਕਦੀਆਂ ਨੇ ਹਨਾ ਗੁਰਦੁਆਰਾ ਸਾਹਿਬ ਦੇ ਵਿੱਚ। ਹੁਸ਼ਿਆਰਪੁਰ ਦੇ ਨੇੜੇ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਬਿਲਕੁਲ ਇਹ ਸਥਾਨ ਹੈ ਹਨਾ। ਜੇ ਤੁਸੀਂ ਇਸ ਇਲਾਕੇ ਦੇ ਵਿੱਚ ਆਉਂਦੇ ਹੋ, ਇਸ ਏਰੀਏ ਦੇ ਵਿੱਚ ਆਉਂਦੇ ਹੋ ਤਾਂ ਜ਼ਰੂਰ ਇਹ ਸਥਾਨ ਦੇ ਦਰਸ਼ਨ ਕਰਕੇ ਜਾਇਓ, Gurdwara Harian Belan Sahib, ਪਾਤਸ਼ਾਹੀ ਸੱਤਵੀਂ। Gurdwara Harian Belan Sahib ਦੇ ਆਪਾਂ ਦਰਸ਼ਨ ਕਰ ਲਏ ਤੇ Gurdwara Harian Belan Sahib ਦੇ ਬਿਲਕੁਲ ਨਾਲ ਇੱਕ ਸਥਾਨ ਜਿਹੜਾ ਹੋਰ ਬਣਿਆ ਹੋਇਆ, ਜਿਸ ਸਥਾਨ ਤੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਨੇ ਜਲ ਦਾ ਜਿਹੜਾ ਉਹ ਸੋਮਾ ਪ੍ਰਗਟ ਕੀਤਾ ਸੀਗਾ ਤੇ ਉਹਦੇ ਉਹਦੇ ਆਪਾਂ ਹੁਣ ਦਰਸ਼ਨ ਜਿਹੜੇ ਉਹ ਕਰਦੇ ਹਾਂ। ਸਾਹਮਣੇ ਆਇਆ ਜੀ ਬੋਰਡ ਇਤਿਹਾਸਕ Moti sarowar, ਤੇ ਉਸ ਸਥਾਨ ਨੂੰ ਜਿਹੜਾ ਉਹ Moti sarowar ਕਿਹਾ ਜਾਂਦਾ, ਜਿਸ ਸਥਾਨ ਤੇ ਗੁਰੂ ਸਾਹਿਬ ਨੇ ਜਲ ਦਾ ਸੋਮਾ ਜਿਹੜਾ ਉਹ ਪ੍ਰਗਟ ਕੀਤਾ ਸੀਗਾ। ਤੇ ਆਹ ਰਸਤਾ ਜਿਹੜਾ ਉਹ ਜਾਂਦਾ Moti sarowar ਵੱਲ ਨੂੰ, ਤੇ ਆਹ ਸਾਈਡ ਸੀਗੇ ਗੁਰਦੁਆਰਾ ਸ਼੍ਰੀ ਹਰੀਆਂ ਵੇਲਾਂ ਸਾਹਿਬ। ਥੋੜ੍ਹੀ ਦੂਰੀ ਤੇ ਗੁਰਦੁਆਰਾ ਸਾਹਿਬ ਹੈਗੇ ਨੇ, ਤਕਰੀਬਨ ਦੋ ਸੌ ਮੀਟਰ ਦੀ ਦੂਰੀ ਤੇ। Gurdwara Harian Belan Sahib ਤੋਂ ਥੋੜ੍ਹੀ ਦੂਰੀ ਤੇ ਇਹ ਜਿਹੜਾ ਆਹ ਸਥਾਨ ਬਣਿਆ ਹੋਇਆ, ਜਿੱਥੇ ਇਹ ਪਵਿੱਤਰ ਸਰੋਵਰ ਜਿਹੜਾ ਉਹ ਹੈਗਾ, ਜਿਹਨੂੰ ਕਿ Moti sarowar ਕਿਹਾ ਜਾਂਦਾ। ਇਸ ਸਥਾਨ ਤੇ ਸੱਤਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ ਨੇ ਆਪ ਜਿਹੜਾ ਉਹ ਤੀਰ ਮਾਰ ਕੇ ਜਲ ਦਾ ਜਿਹੜਾ ਉਹ ਚਸ਼ਮਾ ਪ੍ਰਗਟ ਕੀਤਾ ਸੀਗਾ ਅਤੇ ਗੁਰੂ ਸਾਹਿਬ ਨੇ ਵਰ ਦਿੱਤਾ ਸੀਗਾ ਵੀ ਜੋ ਵੀ ਸੰਗਤਾਂ ਇੱਥੇ ਆਉਣਗੀਆਂ, ਇਹ ਇਸ ਸਥਾਨ ਤੇ ਇਸ਼ਨਾਨ ਕਰਨਗੀਆਂ, ਇਸ ਜਲ ਦੇ ਨਾਲ ਉਹਨਾਂ ਦੀ ਜਿਹੜੀ ਸਰੀਰ ਹੈ ਹਰਿਆ ਭਰਿਆ ਹੋ ਜਾਊਗਾ। ਜਿਵੇਂ ਆਪਾਂ ਉੱਧਰਲੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਤੁਹਾਨੂੰ ਦੱਸਿਆ ਸੀਗਾ, ਬੋਰਡ ਤੇ ਸਾਰਾ ਇਤਿਹਾਸ ਉਹ ਲਿਖਿਆ ਹੋਇਆ ਸੀ ਤੇ ਗੁਰੂ ਸਾਹਿਬ ਵਰ ਦੇ ਕੇ ਗਏ ਸੀਗੇ ਵੀ ਜਿਹੜੀਆਂ ਵੀ ਸੰਗਤਾਂ ਆਉਣਗੀਆਂ, ਇੱਥੇ ਇਸ਼ਨਾਨ ਕਰਨਗੀਆਂ, ਉਹਨਾਂ ਦਾ ਸਰੀਰ ਜਿਹੜਾ ਉਹ ਹਰਿਆ ਭਰਿਆ ਹੋ ਜਾਊਗਾ ਤੇ ਕੋਈ ਵੀ ਉਹਨਾਂ ਦਾ ਦੁੱਖ ਦਰਦ ਹੋਊਗਾ ਹਨਾ ਜਿਹੜਾ ਉਹ ਦੂਰ ਹੋ ਜਾਊਗਾ। ਇਹ ਸਰੋਵਰ ਹੈ Moti sarowar ਇਸ ਨੂੰ ਜਿਹੜਾ ਉਹ ਕਿਹਾ ਜਾਂਦਾ ਹੈ ਤੇ ਸੱਤਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਸਮੇਂ ਦਾ ਇਹ ਪਵਿੱਤਰ ਜਿਹੜਾ ਸਰੋਵਰ ਹੈ। ਕਰੋ ਜੀ ਦਰਸ਼ਨ। ਗੁਰਦੁਆਰਾ ਸ਼੍ਰੀ ਹਰੀਆਂ ਵੇਲਾਂ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਅੱਜ ਆਪਣੇ ਜਿਹੜਾ ਇਹ ਸਫ਼ਰ ਦਾ ਅਖੀਰਲਾ ਦਿਨ ਆ ਤੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਸਾਰਾ ਨੰਗਲ ਦਾ ਇਲਾਕਾ ਜਿਹੜਾ ਉਹ ਘੁੰਮੇ ਆ, ਮਾਤਾ ਸ਼੍ਰੀ ਚਿੰਤਪੁਰਨੀ ਜੀ ਦੇ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਵਾਏ ਆ ਤੇ ਹੋਰ ਵੀ ਬਹੁਤ ਸਾਰੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਆਪਾਂ ਜਿਹੜੇ ਉਹ ਦਰਸ਼ਨ ਕਰਵਾਏ ਨੇ। ਤੇ ਇਸ ਥਾਂ ਤੋਂ ਆਪਣੇ ਪਿੰਡ ਦੀ ਜਿਹੜੀ ਉਹ ਦੂਰੀ ਹੈ ਤਕਰੀਬਨ ਇੱਕ ਸੌ ਵੀਹ ਕਿਲੋਮੀਟਰ ਹੈ ਤੇ ਸਮਾਂ ਦੁਪਹਿਰ ਦੋ ਕੁ ਵਜੇ ਦਾ ਹੋ ਗਿਆ ਹਨਾ। ਤੇ ਇੱਥੋਂ ਆਪਾਂ ਹੁਣ ਚੱਲਦੇ ਹਾਂ ਆਪਣਾ ਪਿੰਡ ਵੱਲ ਦਾ ਜਿਹੜਾ ਉਹ ਸਫ਼ਰ ਸ਼ੁਰੂ ਕਰਦੇ ਹਾਂ ਤੇ ਸਫ਼ਰ ਦਾ ਜਿਹੜਾ ਆਖਰੀ ਦਿਨ ਹੈ। ਬਾਕੀ ਥੋੜ੍ਹਾ ਥੋੜ੍ਹਾ ਮੀਂਹ ਵੀ ਪੈ ਰਿਹਾ, ਮੈਨੂੰ ਲੱਗਦਾ ਮੀਂਹ ਪੈਂਦੇ 'ਚ ਜਿਹੜਾ ਉਹ ਜਾਣਾ ਪਊਗਾ। ਅੱਜ ਆਪਣੇ ਸਫ਼ਰ ਦਾ ਆਖਰੀ ਦਿਨ ਆ ਤੇ ਜਦੋਂ ਹੋਰ ਸਾਰੇ ਮਤਲਬ ਟੂਰਾਂ ਤੋਂ ਸਫ਼ਰਾਂ ਤੋਂ ਮੁੜਦੇ ਨੇ, ਯਾਤਰਾ ਤੋਂ, ਤਾਂ ਹੋਰ ਚੀਜ਼ਾਂ ਲੈ ਕੇ ਜਾਂਦੇ ਨੇ ਤੇ ਨੌਜਵਾਨਾਂ ਨੇ ਲਸਣ ਲਿਆ। ਆ ਸਾਹਮਣੇ ਨੌਜਵਾਨ ਖੜਾ ਜਿਹੜਾ ਗੜ੍ਹ ਸ਼ੰਕਰ ਸ਼ਹਿਰ ਆ ਇਹ, ਆ ਬਾਈ ਇੱਥੇ ਲਸਣ ਵੇਚ ਰਿਹਾ ਸੀ।
ਔਰ ਇਹਦਾ ਦੱਸਿਆ ਹੁੰਦਾ, ਕਹਿੰਦੇ ਵੀ ਜਿਹੜਾ ਗੜ੍ਹ ਸ਼ੰਕਰ ਦਾ ਲਸਣ ਆ ਬਹੁਤ ਘੈਂਟ ਆ।
ਬਸ ਕਰਿਆ ਕਰ, ਲਸਣ ਤਾਂ ਕਿਤੇ ਹੁੰਦਾ ਹੀ ਨਹੀਂ ਪੱਕਾ, ਸਾਰੇ ਕਿਤੇ ਆ।
ਇਹਦਾ ਕਹਿੰਦੇ ਉਰੇ ਦੀ ਮਾਨਤਾ ਵੀ ਜ਼ਿਆਦਾ ਵਧੀਆ ਉਰੇ।
ਆਹੋ ਆਹੋ ਬਾਈ ਲਸਣ ਲੈ ਕੇ ਆਇਆ ਮੁੰਡਾ।
ਮੰਨਣਾ ਉਰੇ ਲੋਕਾਂ
ਗੜ੍ਹ ਸ਼ੰਕਰ ਪਹੁੰਚ ਗਏ, ਸਾਰਾ ਸ਼ਹਿਰ ਗੜ੍ਹ ਸ਼ੰਕਰ ਆ। ਤੇ ਇੱਥੋਂ ਆਪਾਂ ਮੁੜਾਂਗੇ ਆ ਇੱਧਰ ਨੂੰ, ਨਵੇਂ ਸ਼ਹਿਰ ਵਾਲਾ ਰੋਡ ਜਿਹੜਾ ਉਹ ਮੁੜਾਂਗੇ ਆਪਾਂ ਇੱਥੋਂ ਥੋੜਾ ਜਿਹਾ ਅੱਗੇ ਜਾ ਕੇ ਦੋ ਤਿੰਨ ਕਿਲੋਮੀਟਰ ਰੋਡ ਮੁੜੂਗਾ ਨਵਾਂ ਸ਼ਹਿਰ ਮਾਛੀਵਾੜਾ ਨੂੰ। ਚੱਲੀਏ ਬਈ। ਆਪਾਂ ਬੈਠੇ ਆ ਪਿੰਡ ਪੱਲੀ ਝਿੱਕੀ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹਾ ਹਨਾ, ਤੇ ਇੱਥੇ ਚਾਹ ਪੀਣ ਦੇ ਵਾਸਤੇ ਆਪਾਂ ਰੁਕੇ ਹਾਂ ਤੇ ਬੰਗਾ ਤੋਂ ਦਸ ਕੁ ਕਿਲੋਮੀਟਰ ਪਿੱਛੇ। ਹਾਂ ਵੀ ਨੋਨੇ, ਕਿਵੇਂ ਚੱਲ ਰਿਹਾ ਸਫ਼ਰ?
ਐਨ ਵਧੀਆ ਵੀਰੇ।
ਹਾਂ, ਪੰਜਾਬ ਦੇ ਵਿੱਚ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਪਿਆ ਹੋਇਆ ਤੇ ਇੱਥੇ ਵੀ ਆ ਪਿੱਛੇ ਪਾਣੀ ਖੜਾ। ਉਧਰ ਹੁਸ਼ਿਆਰਪੁਰ ਸਾਈਡ ਵੀ ਬਹੁਤ ਮੀਂਹ ਪਿਆ, ਤਕਰੀਬਨ ਸਾਰੇ ਪੰਜਾਬ ਦੇ ਵਿੱਚ ਮੀਂਹ ਪਿਆ। ਹਾਂ, ਉੱਪਰ ਵੀ ਪਿਆ, ਚਿੰਤਪੁਰਨੀ ਵੀ ਹੈ ਨਾ। ਤੇ ਚਾਹ ਪੀ ਕੇ ਇੱਥੋਂ ਫਿਰ ਅੱਗੇ ਦਾ ਸਫ਼ਰ ਆਪਣਾ ਜਿਹੜਾ ਉਹ ਸ਼ੁਰੂ ਕਰਦੇ ਹਾਂ। ਪਿੰਡ ਦਾ ਨਾਮ ਆ ਪਿੰਡ ਪੱਲੀ ਝਿੱਕੀ। ਸ਼ਹਿਰ ਬੰਗਾ ਕ੍ਰਾਸ ਕਰਕੇ ਆਪਾਂ ਰੁਕੇ ਹਾਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਉਹਨਾਂ ਦੇ ਪਿੰਡ ਖਟਕੜ ਕਲਾਂ। ਤੇ ਮੈਂ ਪਹਿਲਾਂ ਵੀ ਇੱਥੇ ਆਇਆ ਦੋ ਵਾਰ, ਪਰ ਉਹਨੂੰ ਉਹਨਾਂ ਨਹੀਂ ਆਇਆ ਕਦੇ। ਤੇ ਮੈਂ ਕਿਹਾ ਵੀ ਚੱਲ ਤੈਨੂੰ ਘਰ ਜਿਹੜਾ ਉਹ ਦਿਖਾ ਕੇ ਲੈ ਕੇ ਆਉਂਦੇ ਆ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਉਹਨਾਂ ਦਾ ਘਰ ਹਨਾ। ਤੇ ਜੱਦੀ ਘਰ ਉਹਨਾਂ ਦਾ ਹੁਣ ਵੀ ਜਿਹੜਾ ਉਹ ਮੌਜੂਦ ਆ। ਸਿੱਧੇ ਹੀ ਜਾਣਾ ਬਾਈ, ਸਿੱਧੇ ਹੀ। ਇਹ ਜਿਹੜਾ ਇੱਥੇ ਮਿਊਜ਼ੀਅਮ ਬਣਿਆ ਹੋਇਆ ਤੇ ਘਰ ਜਿਹੜਾ ਉਹ ਅੰਦਰ ਆ। ਆ ਜਿਹੜਾ ਤੁਸੀਂ ਘਰ ਦੇਖ ਰਹੇ ਹੋ, ਇਹ ਘਰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਉਹਨਾਂ ਦਾ ਘਰ ਹੈ। ਤੇ ਇਧਰ ਸਾਹਮਣੇ ਜਿਹੜਾ ਉਹ ਬੋਰਡ ਵੀ ਲੱਗਿਆ ਹੋਇਆ, ਜੱਦੀ ਘਰ ਸ਼ਹੀਦ ਆਜਮ ਸਰਦਾਰ ਭਗਤ ਸਿੰਘ। ਤੇ ਇਹਦੀ ਟਾਈਮਿੰਗ ਜਿਹੜੀ ਹੈਗੀ ਸਵੇਰੇ ਦਸ ਵਜੇ ਤੋਂ ਸ਼ਾਮ ਪੰਜ ਵਜੇ ਤੱਕ। ਤੇ ਹਰ ਸੋਮਵਾਰ ਦੀ ਤੇ ਜਿਹੜੀ ਵੀ ਕੋਈ ਗਜ਼ਟਡ ਛੁੱਟੀ ਹੁੰਦੀ ਆ ਤੇ ਉਦੋਂ ਇਹ ਜਿਹੜਾ ਉਹ ਬੰਦ ਹੁੰਦਾ, ਤੇ ਸੋਮਵਾਰ ਨੂੰ ਵੀ ਜਿਹੜਾ ਉਹ ਬੰਦ ਹੁੰਦਾ। ਤੇ ਅੰਦਰੋਂ ਆਪਾਂ ਦਿਖਾ ਦਿੰਦੇ ਹਾਂ। ਪਹਿਲਾਂ ਵੀ ਵੈਸੇ ਆਪਾਂ ਇੱਕ ਅਲੱਗ ਤੋਂ ਬਲੌਗ, ਇੱਕ ਅਲੱਗ ਤੋਂ ਵੀਡੀਓ ਪਾਈ ਹੋਈ ਹੈ। ਤੇ ਅਸੀਂ ਲੰਘੇ ਸੀਗੇ ਇੱਥੋਂ ਦੀ, ਮੈਂ ਕਿਹਾ ਚੱਲ ਨੋਨਾ ਕਦੇ ਆਇਆ ਨਹੀਂ ਸੀ ਇੱਧਰ ਨੂੰ, ਮੈਂ ਕਿਹਾ ਇਹਨੂੰ ਦਿਖਾ ਦਿੰਦੇ ਆਪਾਂ। ਤੇ ਇਹ ਸਾਰਾ ਜਿਹੜਾ ਉਹ ਘਰ ਆ ਹਨਾ, ਤੇ ਬਿਲਕੁਲ ਉਸੇ ਤਰ੍ਹਾਂ ਜਿਹੜਾ ਉਹ ਸੰਭਾਲ ਕੇ ਰੱਖਿਆ ਹੋਇਆ, ਉਸੇ ਤਰ੍ਹਾਂ ਕਮਰੇ ਸਾਰੇ ਬਿਲਕੁਲ ਪੁਰਾਤਨ ਇਹ ਘਰ ਆ। ਪਿੰਡ ਖਟਕੜ ਕਲਾਂ ਦੇ ਬਿਲਕੁਲ ਅੰਦਰ ਆ ਕੇ ਤੇ ਬਾਹਰਲੇ ਵਾਲੇ ਪਾਸੇ ਜਿਹੜਾ ਉਹ ਮਿਊਜ਼ੀਅਮ ਬਣਿਆ ਹੋਇਆ ਆ। ਇੱਥੇ ਇੱਕ ਖੂਹ ਹੈ, ਇਹ ਵੀ ਪੁਰਾਤਨ ਹੈ ਉਸੇ ਸਮੇਂ ਦਾ। ਇਹ ਜਿਹੜੀ ਇਮਾਰਤ ਆ ਸਾਰੀ ਇਹਦੀ ਹੈ ਨਾ, ਸਮੇਂ-ਸਮੇਂ ਸਿਰ ਜਿਹੜੀ ਉਹ ਰੈਨੋਵੇਸ਼ਨ ਕੀਤੀ ਜਾਂਦੀ ਹੈ, ਤਾਂ ਹੀ ਫਿਰ ਐਵੇਂ ਦੀਆਂ ਪੁਰਾਣੀਆਂ ਜਿਹੜੀਆਂ ਇਮਾਰਤਾਂ ਨੇ ਉਹ ਬਚ ਕੇ ਰਹਿੰਦੀਆਂ ਨੇ। ਅਤੇ ਇੱਧਰ ਆਹ ਰਸਤਾ ਜਿਹੜਾ ਉਹ ਉੱਪਰ ਨੂੰ ਜਾਂਦਾ, ਉਹ ਸਮਿਆਂ ਦੇ ਵਿੱਚ ਇਹ ਰਸਤੇ ਰਾਹੀਂ ਉੱਪਰ ਜਾਂਦੇ ਹੋਣਗੇ ਅਤੇ ਕਮਰਿਆਂ ਨੂੰ ਵਰਤਦੇ ਹੋਣਗੇ। ਅਤੇ ਇੱਥੇ ਕਾਫੀ ਸਾਰਾ ਕਮਰਿਆਂ ਦੇ ਵਿੱਚ ਸਮਾਨ ਵੀ ਹੈਗਾ, ਉਹ ਵੀ ਮੈਂ ਤੁਹਾਨੂੰ ਜਿਹੜਾ ਉਹ ਦਿਖਾ ਦਾਂ, ਜਿਹੜਾ ਕਿ ਪੁਰਾਤਨ ਆ। ਆਹ ਸਮਾਨ ਤੁਸੀਂ ਦੇਖ ਸਕਦੇ ਹੋ ਨਾ, ਸਾਰਾ ਸਮਾਨ ਪਿਆ, ਜਿਵੇਂ ਗਲਾਸ ਪਏ ਨੇ, ਬਰਤਨ ਪਏ ਨੇ, ਇਹ ਉਸੇ ਸਮੇਂ ਦੇ ਨੇ ਪੁਰਾਤਨ ਬਿਲਕੁਲ। ਅਤੇ ਇੱਧਰ ਵੀ ਕੁਛ ਕੁ ਬਰਤਨ ਜਿਹੜੇ ਉਹ ਪਏ ਨੇ ਹੈ ਨਾ, ਬਿਲਕੁਲ ਪੁਰਾਤਨ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਉਹਨਾਂ ਦੇ ਪਿੰਡ ਦੇ ਬਿਲਕੁਲ ਨਾਲ ਇੱਕ ਪਿੰਡ ਨੂੰ ਰਸਤਾ ਮੁੜਦਾ, ਜਿਹੜੇ ਪਿੰਡ ਦਾ ਨਾਮ ਆ ਭੂਤਾਂ। ਮੈਂ ਪਹਿਲਾਂ ਇੱਕ ਵਾਰ ਇਹ ਇਹਦੀ ਰੀਲ ਵੀ ਪਾਈ ਸੀ, ਮੈਂ ਰੀਲ ਪਾਈ ਸੀ ਵੀ ਵੀ ਬਿਲਕੁਲ ਅਨੋਖਾ ਨਾਮ ਆ ਨਾ ਇਹ ਪਿੰਡ ਦਾ, ਤੇ ਇਹ ਪਿੰਡ ਦਿਆਂ ਦੇ ਬਹੁਤ ਕਮੈਂਟ ਵੀ ਆਏ ਸੀਗੇ ਉਹਦੇ ਤੇ। ਤੇ ਬਾਕੀ ਜੇ ਕੋਈ ਬਲੌਗ ਦੇਖ ਰਿਹਾ ਭਾਈ ਇਹ ਪਿੰਡ ਤੋਂ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਪੰਜਾਬ 'ਚ ਐਂ ਵੀ ਦੱਸਿਓ ਵੀ ਇਹ ਨਾਂ ਤੇ ਕੋਈ ਹੋਰ ਪਿੰਡ ਹੈਗਾ ਭੂਤਾਂ। ਦੇਖੋ ਕਿੰਨਾ ਅਲੱਗ ਜਿਹਾ ਨਾਮ ਆ। ਆਹ ਰੋਡ ਚੱਲਦਾ ਬੰਗਾ ਤੋਂ ਨਵਾਂ ਸ਼ਹਿਰ ਵਾਲਾ, ਤੇ ਉਹਦੇ ਉੱਪਰ ਇਹ ਪਿੰਡ ਪੈਂਦਾ ਖਟਕੜ ਕਲਾਂ ਦੇ ਬਿਲਕੁਲ ਨੇੜੇ, ਪਿੰਡ ਭੂਤਾਂ। ਆ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਇਹ ਹੈ ਜੀ ਦਰਿਆ ਸਤਲੁਜ, ਤੇ ਮੀਂਹਾਂ ਦਾ ਮੌਸਮ ਹੋਣ ਕਰਕੇ ਦਰਿਆ ਦੇ ਵਿੱਚ ਬਹੁਤ ਪਾਣੀ ਆਇਆ ਹੋਇਆ ਹਨਾ, ਤੇ ਪੂਰਾ ਫੁੱਲ ਹੋਇਆ ਜਾ ਰਿਹਾ, ਬਹੁਤ ਪਾਣੀ ਦਾ ਜਿਹੜਾ ਉਹ ਵਹਾਅ। ਤੇ ਇੱਥੋਂ ਜਿਹੜਾ ਇਹ ਦਰਿਆ ਬਹੁਤ ਚੌੜਾ, ਪਿੱਛੇ ਵੀ ਆਪਾਂ ਸਤਲੁਜ ਦਰਿਆ ਦੇਖਿਆ ਸੀਗਾ ਰੋਪੜ ਹਨਾ, ਤੇ ਰੋਪੜ ਸ਼ਹਿਰ ਦੇ ਵਿੱਚ ਜਿੱਦਣ ਆਪਣਾ ਸਫ਼ਰ ਸ਼ੁਰੂ ਹੋਇਆ ਸੀਗਾ, ਤੇ ਹੁਣ ਦੁਬਾਰਾ ਆਪਾਂ ਸਤਲੁਜ ਦਰਿਆ ਦੇ ਕੋਲੇ ਆ ਗਏ ਬਿਲਕੁਲ। ਤੇ ਇੱਥੋਂ ਜਿਹੜੀ ਦੁਆਬੇ ਦੀ ਹੱਦ ਉਹ ਖਤਮ ਹੋ ਜਾਂਦੀ ਆ, ਦੁਆਬਾ ਦੋ ਦਰਿਆਵਾਂ ਦੇ ਵਿਚਕਾਰਲੀ ਧਰਤੀ, ਤੇ ਇੱਥੋਂ ਜਿਹੜਾ ਉਹ ਮਾਲਵਾ ਸਟਾਰਟ ਹੋ ਜਾਂਦਾ ਦਰਿਆ ਤੋਂ ਆਹ ਸਾਈਡ। ਤੇ ਚੱਲਦੇ ਹਾਂ ਆਪਣਾ ਅੱਗੇ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਦੇ ਹਾਂ। ਇੱਥੋਂ ਅਗਲਾ ਸ਼ਹਿਰ ਆਊਗਾ ਮਾਛੀਵਾੜਾ ਸਾਹਿਬ। ਬਹੁਤ ਜ਼ਿਆਦਾ ਪਾਣੀ ਆਇਆ ਹੋਇਆ ਦਰਿਆ ਦੇ ਵਿੱਚ ਮੀਂਹਾਂ ਦੇ ਮੌਸਮ ਕਰਕੇ। ਹਾਂਜੀ, ਆਪਾਂ ਘਰੇ ਪਹੁੰਚ ਗਏ। ਤਕਰੀਬਨ ਆਪਾਂ ਨੂੰ ਪਹੁੰਚਦੇ ਪਹੁੰਚਦੇ ਹਨੇਰੀ ਹੋ ਗਿਆ ਸੀਗਾ, ਤੇ ਉਸ ਤੋਂ ਅਗਲੇ ਦਿਨ ਇਹ ਵੀਡੀਓ ਜਿਹੜੀ ਆਪਾਂ ਸ਼ੂਟ ਕਰ ਰਹੇ ਹਾਂ। ਕੱਲ੍ਹ ਫਿਰ ਆ ਕੇ ਰੈਸਟ ਕੀਤੀ। ਤੁਹਾਨੂੰ ਪਤਾ ਜਦੋਂ ਆਪਾਂ ਇੰਨੇ ਦਿਨ ਬਾਹਰ ਰਹਿੰਦੇ ਹਾਂ ਨਾ, ਸਫ਼ਰ ਕਰਦੇ ਹਾਂ, ਤਾਂ ਫਿਰ ਬੰਦਾ ਥੱਕ ਹੀ ਜਾਂਦਾ। ਤਕਰੀਬਨ ਸਾਨੂੰ ਹਫ਼ਤਾ ਲੱਗ ਗਿਆ ਇਹ ਸਾਰਾ ਜਿਹੜਾ ਸਫ਼ਰ ਕੀਤਾ। ਤੁਸੀਂ ਸਾਰੀਆਂ ਵੀਡੀਓ ਦੇਖੀਆਂ, ਹਫ਼ਤੇ ਦੇ ਵਿੱਚ ਅਸੀਂ ਇਹ ਸਾਰਾ ਸਫ਼ਰ ਮੁਕੰਮਲ ਕੀਤਾ। ਸੋ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਜਿਨ੍ਹਾਂ ਨੇ ਆਪਣੀਆਂ ਵੀਡੀਓਜ਼ ਦੇਖੀਆਂ, ਬਹੁਤ ਬਹੁਤ ਧੰਨਵਾਦ। ਤੇ ਬਹੁਤ ਜਲਦ ਨਵੇਂ ਸਫ਼ਰਾਂ ਤੇ ਆਪਾਂ ਜਾਵਾਂਗੇ। ਬਾਕੀ ਸਾਰਿਆਂ ਦੇ ਕਮੈਂਟ ਆਪਾਂ ਪੜ੍ਹਦੇ ਹੁੰਦੇ ਹਾਂ, ਜਿਹੜੇ ਜਿਹੜੇ ਵੀਰ ਭਾਈ ਸਾਰੇ ਕਮੈਂਟ ਜਿਹੜੇ ਉਹ ਕਰਦੇ ਨੇ, ਸਾਰਿਆਂ ਦੇ ਕਮੈਂਟ ਆਪਾਂ ਪੜ੍ਹਦੇ ਹੁੰਦੇ ਹਾਂ ਜੀ।
ਤੇ ਸਾਰਿਆਂ ਨੂੰ ਆਪਾਂ ਲਾਈਕ ਵੀ ਕਰ ਦਿੰਦੇ ਆ। ਜਦੋਂ ਵੀਡੀਓ ਪਾਉਂਦੇ ਆ ਜਾਂ ਸ਼ਾਮ ਨੂੰ ਕਿਤੇ ਵੀ ਜਦੋਂ ਸਫ਼ਰ ਕਰਦੇ ਆ ਜਾਂ ਘੁੰਮਦੇ ਆ ਹਨਾ, ਸ਼ਾਮ ਨੂੰ ਵਿਹਲੇ ਹੁੰਦੇ ਆ ਜਿੱਥੇ ਆਪਾਂ ਰੁਕਦੇ ਆ ਕੇ ਕਮਰੇ ਦੇ ਵਿੱਚ, ਫਿਰ ਉੱਥੇ ਆਪਾਂ ਕਮੈਂਟ ਸਾਰਿਆਂ ਦੇ ਮੈਸੇਜ ਇੰਸਟਾਗ੍ਰਾਮ ਤੇ ਜਿਨ੍ਹਾਂ ਜਿਨ੍ਹਾਂ ਦੇ ਆਉਂਦੇ ਨੇ ਤੇ ਬਹੁਤ ਸਾਰੇ ਪਿਆਰ ਸਤਿਕਾਰ ਦਿੰਦੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਹ ਸਫ਼ਰ ਦੀ ਆਪਣੀ ਸਮਾਪਤੀ ਹੁੰਦੀ ਹੈ, ਜਲਦੀ ਆਪਾਂ ਨਵੇਂ ਸਫ਼ਰਾਂ ਤੇ ਮਿਲਾਂਗੇ, ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਉਮੀਦ ਕਰਦੇ ਹਾਂ ਤੁਹਾਨੂੰ ਸਾਰਾ ਸਫ਼ਰ ਜਿਹੜਾ ਚੰਗਾ ਲੱਗਿਆ ਉਹ, ਵੀਡੀਓ ਚੰਗੀਆਂ ਲੱਗੀਆਂ ਹੋਣਗੀਆਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਜੀ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।